ਨਹੀਂ ਤੂੰ। ਫਿਰ ਮਹਾਰਾਜ ਕਿਹਾ, ਕੇਸ ਰੱਖ ਸਿਰ ਦੇ ਉੱਤੇ। ਕਹਿੰਦੇ ਜੀ ਕੇਸ ਕੀ ਲਾਭ ਹੈ? ਮਹਾਰਾਜ ਕਹਿੰਦੇ ਜੇ ਕੁਝ ਕੁਕਰਮ ਕਰਕੇ ਤੂੰ ਨਰਕ 'ਚ ਪੈ ਗਿਆ, ਕੇਸਾਂ ਦੀ ਨਿਸ਼ਾਨੀ ਨਾਲ ਤੈਨੂੰ ਧੂਹ ਕੇ ਕੱਢ ਲਾਂਗੇ। ਇਹ ਸੁਣ ਕੇ ਕਹਿਣ ਲੱਗਾ, ਸੱਚੇ ਪਾਤਸ਼ਾਹ ਜੀ, ਕਬੀਰ ਸਾਹਿਬ ਨੇ ਕਿਹਾ, ਹਾੜ ਜਲੇ ਜੈਸੇ ਲੱਕੜੀ ਕਾ ਤੂਲਾ, ਕੇਸ ਜਲੇ ਜੈਸੇ ਘਾਸ ਕਾ ਪੂਲਾ। ਕੇਸ ਤਾਂ ਇੱਥੇ ਮਹਾਰਾਜ ਚਿਖਾ ਸੜ ਜਾਣਗੇ, ਅੱਗੇ ਜਾਣੇ ਨਹੀਂ। ਮਹਾਰਾਜ ਕਹਿੰਦੇ ਵੇਖਣਾ ਚਾਹੁੰਦਾ? ਮਹਾਰਾਜ ਤੁਕ ਬੋਲੀ ਮਾਲ ਕੌਂਸੀਏ ਦੀ ਵਾਰ ਬਾਬਾ ਦੀਪ ਸਿੰਘ ਜੀ ਨੇ ਦਸਮ ਸਰੂਪ ਵਿੱਚ ਲਿਖੀ ਹੈ, ਜਿਹੜੀ ਪਰਨੇ ਸਾਹਿਬ ਦੇ ਸਰੂਪ ਵਿੱਚ ਹੈ, ਉੱਥੇ ਦੀਦਾਰ ਕੀਤੇ ਹਨ। ਸੋ ਉੱਥੇ ਲਿਖਿਆ, ਬਿਨ ਕੇਸਾਂ ਸਿਰ ਕੁੱਟੀਐ, ਚਿੰਘਾਰੇ ਕੌਣ ਛਡਾਏ ਹੈ। ਜਿਹੜੇ ਬਿਨਾਂ ਕੇਸਾਂ ਤੋਂ ਸਿਰ ਉਹਨਾਂ ਦੇ ਕੁੱਟੇ ਜਾਣਗੇ, ਰੋਡੇ ਆ ਜਿਹੜੇ, ਤੇ ਚੀਕਾਂ ਮਾਰਨਗੇ, ਕੌਣ ਛਡਾਵੇਗਾ? ਇਹ ਤੁਕ ਗੁਰੂ ਸਾਹਿਬ ਜੀ ਇਹਦੇ ਬੋਲੀ, ਇਹਦੇ ਮੱਥੇ ਤੇ ਸੱਚੇ ਪਾਤਸ਼ਾਹ ਨੇ ਆਪਣਾ ਤੀਰ ਰੱਖ ਦਿੱਤਾ। ਪਰਲੋਕ ਦੀ ਹਾਲਤ ਵੇਖੀ, ਜਿਹੜੇ ਕੇਸ ਕਤਲ ਕਰਾਉਂਦੇ ਆ, ਭਾਣੇ ਨੂੰ ਮੰਨਦੇ ਨਹੀਂ, ਸਾਬਤ ਸੂਰਤ ਨੂੰ ਵਿਗਾੜਦੇ ਆ, ਉਹਨਾਂ ਦੇ ਤਾਈਂ ਪੱਥਰਾਂ ਦੀਆਂ ਜੂਨਾਂ 'ਚ ਪਾ ਕੇ ਵਾਰ-ਵਾਰ ਕਈ ਯੁੱਗਾਂ ਤੱਕ, ਪਾਹਨ ਅਨੇਕ ਯੁੱਗ ਏਕ ਠੌਰ ਬਾਸ ਕਰੇ, ਅਨੇਕਾਂ ਯੁੱਗਾਂ ਤੱਕ ਪੱਥਰ ਬਣ ਕੇ ਪਏ ਰਹਿੰਦੇ ਆ। ਇਹ ਹਾਲਤ ਹੁੰਦੀ ਉਹਨਾਂ ਦੀ ਰੂਹ ਦੀ। ਵੇਖ ਕੇ ਰੋਣ ਲੱਗ ਗਿਆ ਦਾਨਾ, ਕਹਿਣ ਲੱਗਾ, ਮਹਾਰਾਜ ਮੈਂ ਅੰਮ੍ਰਿਤ ਛਕਦਾ, ਕੇਸ ਰੱਖਦਾ, ਸੱਤ ਵਚਨ ਮੈਂ ਕੇਸ ਰੱਖਾਂਗਾ। ਪਹਿਲਾਂ ਕਹਿੰਦੇ ਦਾੜ੍ਹੇ ਤੋਂ ਫੜ ਕੇ ਮੈਨੂੰ ਕੱਢ ਲਿਓ। ਇਸ ਪ੍ਰਕਾਰ ਦੇ ਬਿਲਾਸ ਕੀਤੇ ਸਨ। ਫਿਰ ਗੁਰੂ ਸਾਹਿਬ ਦਾ ਬਚਨ ਮੰਨਿਆ ਸੀ। ਇਸ ਪ੍ਰਕਾਰ ਜਿਹੜੀ ਖੋਟੀ ਮੱਤ ਨਾ ਪੁਰਖਾਂ ਨੂੰ ਪਈ ਹੋਈ, ਸਾਬਤ ਸੂਰਤ ਨਾ ਰੱਖਣੀ, ਜਿਹਦੀ ਬਾਬਤ ਮੱਕੇ ਜਾ ਕੇ ਗੁਰੂ ਸਾਹਿਬ ਨੇ ਕਹੇ, ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ, ਦਰਗਹਿ ਢੋਈ ਨਾ ਲਏ ਕਾਫਰ ਕੁੱਤਾ ਸਤਾਨ। ਇਹ ਪਹਿਲੇ ਪਾਤਸ਼ਾਹ ਦੇ ਜਨਮ ਸਾਖੀ ਦੇ ਵਾਕ ਹਨ। ਇਸ ਪ੍ਰਕਾਰ ਸਾਧ ਸੰਗਤ ਜੀ, ਸਾਬਤ ਸੂਰਤ ਰੱਬ ਬਣਾਈ, ਬੇਈਮਾਨ ਭੰਨ ਗਮਾਈ। ਇਹ ਜਿਹੜੀ ਖੋਟੀ ਮੱਤ ਹੈ, ਸ਼ਰਾਬਾਂ ਪੀਣੀਆਂ, ਸਿਰ ਮੂੰਹ ਮੁੰਨਣਾ, ਤਮਾਕੂ ਪੀਣਾ, ਇਸ ਪ੍ਰਕਾਰ ਦੀ ਦੁਰਮਤ ਹੈ ਜਿਹੜੀ, ਇਹ ਨੂੰ ਵੀ ਆਪ ਹੀ ਗੁਰੂ ਸਰੂਪ ਧਾਰ ਕੇ ਮਨ੍ਹੇ ਕਰਨ ਵਾਲੇ ਹੈ, ਹਟਾਉਣ ਵਾਲੇ ਹਨ ਕਿਰਪਾ ਦ੍ਰਿਸ਼ਟੀ ਕਰਕੇ।